ਵਧੀਆ ਉਡਾਣ ਕਰਦੀਆਂ ਨੇ। ਤੇ ਬਾਕੀ ਜਿੱਦਣ ਬਾਜੀ ਹੋਈ ਉੱਥੇ ਛੱਡ ਕੇ ਪਤਾ ਲੱਗ ਜੂਗਾ। ਤੇ ਬਾਕੀ ਤੁਸੀਂ ਵੀ ਦੱਸ ਦਿਓ ਵੀ ਤੁਹਾਨੂੰ ਕਿਹੜਾ ਬਾਹਲਾ ਚੰਗਾ ਲੱਗਦਾ ਵੀ ਜਿਹੜਾ ਸੌਣ ਲਈ ਆਪਾਂ ਛੱਡੀਏ। ਤੇ ਆਹ ਦੋ ਕਬੂਤਰੀਆਂ ਨੇ ਦੋਨੇ, ਤੇ ਆਹ ਦੋਨੇ ਬੱਚੇ ਨੇ। ਬੱਚੇ ਵੀ ਵਧੀਆ ਉੱਡਦੇ ਨੇ ਦੋਨੇ, ਤੇ ਆਪਣੀਆਂ ਦੋਨੇ ਕਬੂਤਰੀਆਂ ਵੀ ਵਧੀਆ ਉੱਡਦੀਆਂ ਨੇ। ਤੇ ਪਿੰਡ ਛੋਟਾ ਵਾ, ਤੁਹਾਨੂੰ ਪਤਾ ਹੀ ਆ ਨਾ, ਨਿੱਕਾ ਹੀ ਆ ਪਿੰਡ ਹੈ ਨਾ, ਤੇ ਛੋਟਾ ਹੀ ਆ। ਤੇ ਬਾਕੀ ਆਪਾਂ ਕੱਢੇ ਤਾਂ ਉਹੇ ਜਿਹੇ ਹੀ ਆ, ਬਾਕੀ ਪਰਮਾਤਮਾ ਨੂੰ ਪਤਾ ਵੀ ਕੀ ਹੋਣਾ। ਤੇ ਬਾਕੀ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਵੀ ਆਹ ਕਬੂਤਰੀਆਂ ਚੋਂ ਕਿਹੜੀ ਛੱਡੀਏ। ਤੇ ਜਿਵੇਂ ਪਤਾ ਲੱਗ ਜਾਂਦਾ ਜਾਨਵਰ ਦਾ, ਤੁਸੀਂ ਵੀ ਸੁਝਾਅ ਦਿਓ। ਤੇ ਆਹ ਬੱਚਿਆਂ ਚੋਂ ਕਿਹੜਾ ਬੱਚਾ ਛੱਡੀਏ। ਉਡਾਣ ਸਾਰਿਆਂ ਦੀ ਇੱਕੋ ਜਿੱਕੀ ਹੋਈ ਆ, ਕੋਈ ਵੱਧ ਘੱਟ ਨਹੀਂ ਉੱਡਦਾ, ਵਧੀਆ ਜ਼ੋਰ ਲਾਉਂਦੇ ਆ, ਵਧੀਆ ਜ਼ੋਰ ਲਾ ਕੇ ਬਹਿੰਦੇ ਨੇ। ਵੀਡੀਓ ਤਾਂ ਪਾਉਂਦੇ ਆ ਵੀ ਕੋਈ ਨਾ ਕੋਈ ਸੁਝਾਅ ਮਿਲ ਜਾਂਦਾ ਭਰਾਵਾਂ ਤੋਂ ਹੈ ਨਾ, ਸਾਰਿਆਂ ਤੋਂ। ਤੇ ਕਿਉਂਕਿ ਆਪਣਾ ਪਿੰਡ ਤਾਂ ਤੁਹਾਨੂੰ ਪਤਾ ਵੱਡਾ ਹੀ ਆ ਹੈ ਨਾ, ਵੀ ਤਾਂ ਕਰਕੇ ਵੀਡੀਓ ਪਾਈ ਆ ਵੀ ਕਈ ਵਾਰੀ ਸੁਝਾਅ ਮਿਲ ਜਾਂਦਾ ਵੀ ਬੱਚਾ ਛੱਡੀਏ ਜਾਂ ਸੋਹਲੀ ਕਬੂਤਰੀਆਂ ਛੱਡੀਏ, ਵੱਡਿਆਂ ਚੋਂ ਛੱਡੀਏ ਕਿ ਦੋਨਾਂ ਕਬੂਤਰੀਆਂ ਚੋਂ, ਤਾਂ ਕਰਕੇ ਹੀ ਆਪਾਂ ਵੀਡੀਓ ਬਣਾਈ ਆ। ਤੇ ਬਾਕੀ ਮਿਲਦੇ ਆ ਬਾਜੀ ਤੇ ਸਾਰੇ ਭਰਾਵਾਂ ਨੂੰ, ਕਿਉਂਕਿ ਆਪਾਂ ਦੂਸਰਾਂ ਦੀ ਕੀ ਪਹਿਲੀ ਬਾਜੀ ਛੱਡਣੀ ਆ ਸਤਾਰਾਂ ਤਰੀਕ ਨੂੰ। ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਸੁਝਾਅ ਜ਼ਰੂਰ ਦਿਓ ਵੀ ਕਿਹੜਾ ਛੱਡੀਏ, ਬੱਚਿਆਂ ਚੋਂ ਬੱਚਿਆਂ ਚੋਂ ਛੱਡੀਏ ਦੋਨਾਂ ਚੋਂ, ਜਾਂ ਫਿਰ ਦੋਨਾਂ ਕਬੂਤਰੀਆਂ ਚੋਂ ਛੱਡੀਏ। ਰੰਗ ਰੁੰਗ ਆਪਣੇ ਲਾਏ ਹੋਏ ਆ, ਇੱਕ ਦੀ ਕਾਲੀ ਫੱਟੀ ਆ ਖੱਬੇ ਪਾਸੇ ਸਾਰੀ ਪੂਛ ਲਾਲ ਆ, ਇੱਕ ਦੀ ਕਾਲੀ ਲਾਲ ਅੱਧੀ ਝਾਲਰ ਆ ਤੇ ਕਾਲੀ ਟੋਰੀ।